ਅੰਦਰ ਦੀ ਰੌਸ਼ਨੀ ਬਾਰੇ, ਅੰਦਰ ਦੀ ਆਤਮਾ ਜਿਹੜੀ ਹੈ ਸਭ ਤੋਂ ਵੱਧ ਜਿਹੜਾ ਰੌਸ਼ਨੀ ਦਾ ਇੱਕ ਸੋਮਾ। ਕਹਿੰਦੇ ਜਨਕ ਨੇ ਗਿਆਨਵਾਲਕੀਆ ਨੂੰ ਪੁੱਛਿਆ ਕਿ ਆਪਾਂ ਕਿਸ ਤਰ੍ਹਾਂ, ਕਿਹੜੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨੂੰ ਵੇਖ ਸਕਦੇ ਹਾਂ? ਉਹ ਕਹਿਣ ਲੱਗਾ, ਦਿਨੇ ਸੂਰਜ ਦੀ ਰੌਸ਼ਨੀ। ਕਹਿੰਦੇ ਸੂਰਜ ਤੇ ਡੁੱਬ ਜਾਂਦਾ। ਫਿਰ ਕਹਿੰਦੇ ਚੰਦਰਮਾ ਦੀ ਰੌਸ਼ਨੀ। ਕਹਿੰਦੇ ਚੰਦਰਮਾ ਹਰ ਜਿਹੜੀ ਮੱਸਿਆ ਦੇ ਉੱਤੇ ਜਿਹੜਾ ਹੈ ਉਹ ਵੀ ਮੱਧਮ ਹੋ ਜਾਂਦੀ ਹੈ, ਪੁੰਨਿਆ ਤੇ ਭਾਵੇਂ ਹੁੰਦਾ। ਕਹਿੰਦੇ ਜਦੋਂ ਚੰਦਰਮਾ ਵੀ ਨਾ ਹੋਵੇ, ਸੂਰਜ ਵੀ ਨਾ ਹੋਵੇ, ਕਹਿੰਦੇ ਫਿਰ ਦੀਵੇ ਜਗਾ ਕੇ। ਕਹਿੰਦੇ ਜੇ ਉਹ ਵੀ ਨਾ ਹੋਣ, ਕਹਿੰਦੇ ਫਿਰ ਇੱਕ ਦੂਜੇ ਦੀਆਂ ਗੱਲਾਂ ਨੂੰ ਸੁਣ ਕੇ। ਕਹਿੰਦੇ ਜੇ ਇੱਕ ਦੂਜੇ ਦੀਆਂ ਗੱਲਾਂ ਵੀ ਨਾ ਸੁਣ ਸਕੀਏ ਤੇ ਹਨੇਰਾ ਹੀ ਹਨੇਰਾ ਚਾਰੇ ਪਾਸੇ ਹੋ ਜਾਵੇ ਤੇ ਫਿਰ? ਉਹ ਕਹਿਣ ਲੱਗਾ, ਫਿਰ ਅੰਦਰੋਂ ਇੱਕ ਇਹੋ ਜਿਹੀ ਰੌਸ਼ਨੀ ਉੱਠਦੀ ਹੈ ਜਿਹੜੀ ਕਿ ਵੱਡੇ ਵੱਡੇ ਵੀ ਜਿਹਨੇ ਉਹਦੇ ਅੱਗੇ ਝੁਕ ਜਾਂਦੇ ਨੇ। ਸਭ ਮਹਿ ਜੋਤ ਜੋਤ ਹੈ ਸੋਏ, ਜਿਸ ਦਾ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿੱਦਣ ਉਹ ਜੋਤ ਪ੍ਰਗਟ ਹੋ ਜਾਂਦੀ ਹੈ, ਫਿਰ ਭਾਵੇਂ ਅੱਖਾਂ ਵੇਖਣ ਯੋਗ ਵੀ ਨਾ ਹੋਣ, ਬੰਦਾ ਇੰਨੀ ਕੁ ਗਹਿਰਾਈ ਤੱਕ ਵੇਖਦਾ ਕਿ ਅੰਦਰੋਂ ਪਰਮਾਤਮਾ ਦਾ ਦਰ ਵੀ ਦਿਸਣ ਲੱਗ ਪੈਂਦਾ।